ਜੀ ਕਿੱਦਾਂ ਸਾਰੇ, ਸਵਾਗਤ ਆ ਤੁਹਾਡਾ ਮੇਰੇ ਚੈਨਲ ਅਮੇਜ਼ਿੰਗ ਲਾਈਫ ਤੇ। ਤੇ ਆਪਾਂ ਆਪਦੀ ਡਿਊਟੀ ਤੇ ਆਂਗੇ ਨਾਈਟ, ਫਿਲਹਾਲ ਆਪਣੀ ਡਿਊਟੀ ਹੁਣੇ ਖਤਮ ਹੋਈ ਸੀਗੀ। ਤੇ ਆਹ ਆਪਣੇ ਰੈਸਟੋਰੈਂਟ ਦਾ ਆਸ-ਪਾਸ ਵਾਲਾ ਜਿਹੜਾ ਨਵੀਂ ਜਿਹੜੀ ਹੈਗੀ ਸੁਸਾਇਟੀ ਤਿਆਰ ਹੋਈ ਆ, ਏਰੀਆ ਚੈੱਕ ਕਰੋ। ਤੇ ਥੋੜ੍ਹਾ ਜਿਹਾ ਬਾਹਰ ਟਹਿਲਣ ਆਏ ਸੀਗੇ, ਮੈਂ ਸੋਚਿਆ ਫਿਰ ਹਜੇ ਆਪਾਂ ਆਪਣੇ ਘਰ ਨਹੀਂ ਜਾਂਦੇ, ਥੋੜ੍ਹਾ ਜਿਹਾ ਬਾਹਰ ਟਹਿਲਣ ਆਏ ਸੀਗੇ। ਵੈਸੇ ਸਾਰਾ ਸੇਫ ਹੀ ਆ ਰਾਤ ਨੂੰ ਏਰੀਆ, ਤੇ ਉਹਦਾ ਕੋਈ ਚੱਕਰ ਨਹੀਂ ਗਾ। ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਇੱਕ ਵਲੌਗ ਸਾਂਝਾ ਕਰ ਲਾਂ। ਤੇ ਏਰੀਆ ਚੈੱਕ ਕਰਕੇ ਦੱਸੋ ਯਾਰ ਕਿੱਦਾਂ ਲੱਗਿਆ। ਰਾਤ ਨੂੰ ਇੱਕਦਮ ਮਤਲਬ ਫੋਰਨ ਦੀ ਫੀਲ ਦਿੰਦਾ ਯਾਰ, ਦਿਨ ਵੀ ਬਹੁਤ ਸੋਹਣਾ ਏਰੀਆ ਗਾ। ਤੇ ਮੈਂ ਚਾਹੁੰਦਾ ਯਾਰ ਜੇ ਆਪਣਾ ਪੰਜਾਬ ਹੈ ਨਾ, ਪੰਜਾਬ ਦੀ ਗੱਲ ਕਰੀਏ ਜਾਂ ਇੰਡੀਆ ਦੀ ਗੱਲ ਕਰੀਏ ਵੀ ਸਾਰਾ ਨਾ ਇੱਦਾਂ ਆਪਾਂ ਸਫਾਈ ਰੱਖੀਏ ਤਾਂ ਕਿੰਨੀ ਵਧੀਆ ਗੱਲ ਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਯਾਰ। ਜਿੰਨਾ ਵੀ ਮਤਲਬ ਕਿ ਸਾਰੀ ਗੱਲਬਾਤ ਆ ਇਹ ਗਰੀਨਰੀ ਦੀ ਹੈਗੀ, ਮਤਲਬ ਰੁੱਖ ਲਗਾਓ ਹੈ ਨਾ, ਕਿੰਨਾ ਸੋਹਣਾ ਲੱਗ ਰਿਹਾ। ਜੇ ਤੁਸੀਂ ਸਪੋਜ਼ ਕਰੋ ਜੇ ਇੱਥੇ ਰੁੱਖ ਨਾ ਲੱਗੇ ਹੋਣ ਤਾਂ ਸਾਰਾ ਏਰੀਆ ਮਤਲਬ ਕਿਸੇ ਕੰਮ ਦਾ ਨਹੀਂ ਗਾ, ਸੋਹਣਾ ਨਹੀਂ ਲੱਗਣਾ ਗਾ। ਤੇ ਹੌਲੀ ਹੌਲੀ ਆਪਾਂ ਆਪਣੇ ਰੈਸਟੋਰੈਂਟ ਵੱਲ ਵਧ ਰਹੇ ਹਾਂ। ਭੁੱਖ ਲੱਗ ਚੁੱਕੀ ਸੀਗੀ ਤੇ ਪਹਿਲਾਂ ਆਪਾਂ ਪਾਸਤਾ ਤਿਆਰ ਕੀਤਾ ਸੀਗਾ ਖਾਣ ਵਾਸਤੇ, ਤੇ ਮੈਂ ਸੋਚਿਆ ਚਲੋ ਉਹਨਾਂ ਨੇ ਪਾਸਤਾ ਤਿਆਰ ਹੋ ਜੂਗਾ, ਫਿਰ ਆਪਾਂ ਥੋੜ੍ਹਾ ਜਿਹਾ ਟਹਿਲ ਵਾਗੇ। ਤੇ ਦੇਖੋ ਯਾਰ ਕਿੰਨਾ ਖੂਬਸੂਰਤ ਵਿਊ ਆ ਰਾਤ ਦਾ ਵੀ। ਦਿਨੇ ਵੀ ਮੈਂ ਤੁਹਾਨੂੰ ਵਲੌਗ ਇੱਥੋਂ ਦਾ ਇੱਕ ਸਪੈਸ਼ਲ ਬਣਾਊਂਗਾ, ਫਿਰ ਤੁਹਾਨੂੰ ਜਾਣੂ ਕਰਾਊਂਗਾ। ਬਟ ਬਹੁਤ ਖੂਬਸੂਰਤ ਏਰੀਆ ਯਾਰ, ਮੈਨੂੰ ਤਾਂ ਬਹੁਤ ਪਸੰਦ ਲੱਗਿਆ। ਦੇਖੋ। ਹੁਣ ਚਲੋ ਆਪਾਂ ਆਪਣੇ ਰੈਸਟੋਰੈਂਟ ਵੱਲ ਵਧਦੇ ਹਾਂ। ਬਾਹਰ ਥੋੜ੍ਹਾ ਅੱਜ ਮੌਸਮ ਖਰਾਬ ਸੀਗਾ ਤੇ ਆਪਾਂ ਫਿਰ ਅੰਦਰ, ਠੰਡ ਵੀ ਸੀਗੀ ਬਾਹਰ, ਤੇ ਆਪਾਂ ਅੰਦਰ ਆਰਾਮ ਨਾਲ ਬਹਿ ਕੇ ਪਾਸਤਾ ਖਾਂਦੇ ਹਾਂ। ਤੇ ਪਾਸਤਾ ਤਿਆਰ ਕੀਤਾ ਸੀਗਾ ਆਪਾਂ, ਤੇ ਦਿਖਾਉਣੇ ਤੁਹਾਨੂੰ ਫਿਰ ਆਪਾਂ। ਪਾਸਤਾ ਆਪਾਂ ਤਿਆਰ ਕਰ ਲਿਆ ਸੀਗਾ ਪਹਿਲਾਂ ਹੀ, ਜਾਣ ਤੋਂ ਪਹਿਲਾਂ ਹੀ, ਤੇ ਮਸ਼ੀਨ ਬੰਦ ਕਰਤੀ ਸੀਗੀ ਆਪਾਂ। ਇਹ ਇੱਕ ਤਰ੍ਹਾਂ ਦਾ ਓਵਨ ਆ ਵੱਡਾ, ਤੇ ਆਪਾਂ ਸੋਚਿਆ ਵੀ ਇਹ ਬੰਦ ਜਿੱਦਾਂ ਹੁੰਦੀ ਹੈ ਨਾ, ਹਲਕੀ ਹਲਕੀ ਵਿੱਚ ਜਿਹੜੀ ਹੈਗੀ ਆ ਗਰਮ ਜਿਹੜੀ ਹੈਗੀ ਹਵਾ ਵਿੱਚ ਹੁੰਦੀ ਹੈ ਇਹਦੇ, ਤੇ ਆਪਾਂ ਸੋਚਿਆ ਗਰਮ ਰਹੂਗਾ, ਫਿਲਹਾਲ ਗਰਮ ਹਜੇ। ਤੇ ਆਪਾਂ ਫਿਰ ਇਹਨੂੰ ਬਾਹਰ ਕੱਢਦੇ ਹਾਂ। ਵਾਓ।
ਦੇਖੋ ਦੋਸਤੋ, ਪਾਸਤਾ ਜਿਹੜਾ ਹੈਗਾ ਆਪਣਾ ਬਣ ਕੇ ਰੈਡੀ ਆ। ਦੇਖੋ, ਦੇਖਣ ਦੇ ਵਿੱਚ ਬਹੁਤ ਟੇਸਟੀ ਲੱਗ ਰਿਹਾ। ਪਾਸਤਾ ਲਿਆ ਆਪਾਂ ਕੰਟੇਨਰ ਵਿੱਚ ਕੱਢ, ਤੇ ਕਾਫੀ ਦੇਖਣ ਦੇ ਵਿੱਚ ਵੀ ਕਾਫੀ ਚਟਪਟਾ ਜਿਹਾ ਕ੍ਰਿਸਪੀ ਲੱਗ ਰਿਹਾ। ਆਪਾਂ ਫਿਰ ਇਹਨੂੰ ਖਾ ਕੇ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਲੱਗਿਆ। ਵੈਸੇ ਤਾਂ ਆਪਣਾ ਰੈਸਟੋਰੈਂਟ ਆਫ ਕਰਤਾ ਆਪਾਂ, ਆਪਣੀ ਡਿਊਟੀ ਆਫ ਆਪਣੀ। ਤੇ ਫਿਲਹਾਲ ਅੱਜ ਮੌਸਮ ਥੋੜ੍ਹਾ ਬਾਹਰ ਖਰਾਬ ਸੀਗਾ, ਹਨੇਰੀ ਜਿਹੀ ਵਾਲਾ ਮੌਸਮ ਹੋਇਆ ਪਿਆ, ਸ਼ਾਇਦ ਸੁਬਾਹ ਬਾਰਿਸ਼ ਦਾ ਮਾਹੌਲ ਹੈਗਾ, ਸੁਬਾਹ ਬਾਰਿਸ਼ ਆਊਗੀ। ਤੇ ਬਾਕੀ ਫਿਰ ਆਪਾਂ ਇੱਥੇ ਰੈਸਟ ਕਰਦੇ ਹਾਂ ਤੇ ਫਿਰ ਥੋੜ੍ਹੇ ਟਾਈਮ ਬਾਅਦ ਆਪਾਂ ਆਪਣੇ ਰੂਮ ਦੇ ਵਿੱਚ ਆਪਾਂ ਆਪਣੇ ਘਰ ਚੱਲਦੇ ਹਾਂ। ਤੇ ਫਿਲਹਾਲ ਤਾਂ ਆਪਾਂ ਇੱਥੇ ਹੀ ਰੁਕੇ ਕਿਉਂਕਿ ਮੌਸਮ ਬਾਹਰ ਖਰਾਬ ਆ, ਜਾਣ ਦਾ ਫਾਇਦਾ ਕੋਈ ਨਹੀਂ, ਤੇ ਆਪਾਂ ਫਿਰ ਇੱਥੇ ਸਟੇ ਕਰ ਦਿਆਂਗੇ।